ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰਮਲ ਆਯੁਰਵੈਦਿਕ ਕਲੀਨਿਕ ਤਰਨਤਾਰਨ ਸਾਹਿਬ ਦੇ ਪੇਜ ਦੇ ਮੇਰੇ ਸਾਰੇ ਵੀਰਾਂ ਨੂੰ ਵੈਦ ਰਵਿੰਦਰ ਸਿੰਘ ਵੱਲੋਂ ਸਤਿ ਸ਼੍ਰੀ ਅਕਾਲ। ਹਾਂਜੀ ਵੀਰ ਜੀ, ਅੱਜ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਆਯੁਰਵੇਦ ਸੰਬੰਧਿਤ ਕੋਈ ਨਵੀਆਂ ਜਾਣਕਾਰੀਆਂ ਲੈ ਕੇ। ਸੋ ਵੀਰ ਜੀ, ਥੋੜ੍ਹੇ ਜਿਹੇ ਵੀਰ ਹੋਰ ਜੁੜ ਜਾਣ, ਫਿਰ ਆਪਾਂ ਗੱਲਬਾਤ ਅੱਗੇ ਜਾਰੀ ਰੱਖਦੇ ਹਾਂ। ਜੀ ਵੀਰ ਜੀ, ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵੀ ਵੀਰ ਨਾਲ ਜੁੜ ਸਕਣ। ਪਰਮਜੀਤ ਮਾਨ ਜੀ, ਵੀਡੀਓ ਨੂੰ ਸ਼ੇਅਰ ਕਰੋ। ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਖਾਸ ਜਾਣਕਾਰੀ ਸ਼ੇਅਰ ਕਰਨੀ ਆ, ਜਿਹਦਾ ਕਿ ਆਮ ਹੀ ਅੱਜ ਚਰਚਾ ਦਾ ਵਿਸ਼ਾ ਬਣਿਆ ਹੋਇਆ ਆ। ਖਸਖਸ ਦੀ ਖੇਤੀ ਬਾਰੇ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨੀ ਆ ਕਿ ਇੱਕ ਆਯੁਰਵੇਦ ਦੇ ਵਿੱਚ ਆਉਂਦੀ ਆ ਕਿ ਨਹੀਂ ਆਉਂਦੀ। ਵੀਡੀਓ ਨੂੰ ਸ਼ੇਅਰ ਕਰੋ, ਹੋਰ ਥੋੜ੍ਹੇ ਵੀਰ ਨਾਲ ਜੁੜ ਜਾਣਗੇ ਤੇ ਉਸ ਬਾਰੇ ਆਪਾਂ ਅੱਜ ਤੁਹਾਡੇ ਨਾਲ ਗੱਲਾਂ ਕਰਾਂਗੇ। ਅਮਨਦੀਪ ਸਿੰਘ ਜੀ, ਵੀਡੀਓ ਨੂੰ ਸ਼ੇਅਰ ਕਰੋ ਵੀਰ ਜੀ। ਥੋੜ੍ਹੇ ਵੀਰ ਨਾਲ ਹੋਰ ਜੁੜ ਜਾਣ, ਫਿਰ ਆਪਾਂ ਗੱਲਬਾਤ ਅੱਗੇ ਜਾਰੀ ਰੱਖਦੇ ਹਾਂ। ਉਨੀ ਦੇਰ ਤੱਕ ਜੇ ਕਿਸੇ ਵੀਰ ਨੇ ਕੁਝ ਪੁੱਛਣਾ ਹੋਵੇ ਤੇ ਉਹ ਕਮੈਂਟ ਦੇ ਵਿੱਚ ਪੁੱਛ ਸਕਦਾ। ਹਾਂਜੀ ਵੀਰ ਜੀ, ਕਿਸੇ ਨੇ ਕੋਈ ਘਰੇਲੂ ਇਲਾਜ ਬਾਰੇ ਨੁਕਤਾ ਪੁੱਛਣਾ ਹੋਵੇ ਤੇ ਉਹ ਕਮੈਂਟ ਵਿੱਚ ਪੁੱਛ ਸਕਦਾ ਵਾ।
ਵੀਰ ਜੀ, ਸ਼ੇਅਰ ਕਰੋ ਲਾਈਵ ਵੀਡੀਓ ਨੂੰ। ਜਸਬੀਰ ਸਿੰਘ ਪੱਡਾ ਜੀ, ਵੀਰ ਜੀ, ਡਿਪਰੈਸ਼ਨ ਦੀ ਮੈਡੀਸਿਨ ਹੁੰਦੀ ਆ ਵੀਰ ਜੀ, ਬਿਲਕੁਲ ਠੀਕ ਹੋ ਜਾਊਗਾ। 84 ਵਾਲੇ ਸਿੰਘ ਵੀਰ ਜੀ, ਵੀਡੀਓ ਨੂੰ ਸ਼ੇਅਰ ਕਰੋ, ਥੋੜ੍ਹੇ ਵੀਰ ਨਾਲ ਜੁੜ ਜਾਣ। ਅੱਜ ਤੁਹਾਡੇ ਨਾਲ ਬਹੁਤ ਹੀ ਇੱਕ ਸਪੈਸ਼ਲ ਜਾਣਕਾਰੀ ਆਪਾਂ ਸਾਂਝੀ ਕਰਨੀ ਆ। ਥੋੜ੍ਹੇ ਜਿਹੇ ਵੀਰ ਨਾਲ ਹੋਰ ਜੁੜ ਜਾਣ। ਜਸਬੀਰ ਸਿੰਘ ਜੀ, ਤੁਸੀਂ ਸਪੈਸ਼ਲ ਕਾਲ ਕਰ ਲਿਓ, ਡਿਪਰੈਸ਼ਨ ਦੀ ਮੈਡੀਸਿਨ ਤੁਹਾਨੂੰ ਦੱਸ ਦਾਂਗੇ। ਨੰਬਰ ਮੇਰਾ ਹੈਗਾ ਉੱਪਰ। ਹਾਂਜੀ ਵੀਰ ਜੀ, ਅੱਜ ਜਿਵੇਂ ਕਿ ਆਮ ਚਰਚਾ ਦਾ ਵਿਸ਼ਾ ਚੱਲ ਰਿਹਾ ਕਿ ਪੰਜਾਬ ਵਿੱਚ ਪੋਸਤ ਦੀ ਖੇਤੀ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ ਕਿ ਨਹੀਂ ਹੋਣੀ ਚਾਹੀਦੀ। ਕੁਝ ਵੀਰ ਇਹ ਕਹਿੰਦੇ ਆ ਕਿ ਨਹੀਂ ਹੋਣੀ ਚਾਹੀਦੀ, ਕੁਝ ਕਹਿੰਦੇ ਆ ਕਿ ਹੋਣੀ ਚਾਹੀਦੀ ਆ। ਕਈ ਵੀਰ ਕਹਿੰਦੇ ਆ ਕਿ ਇੱਕ ਨਸ਼ਾ ਵਾ। ਚਲੋ, ਨਸ਼ਾ ਵੱਖਰੀ ਜਗ੍ਹਾ ਵਾ, ਪਰ ਕਈ ਜਗ੍ਹਾ 'ਤੇ ਬਹੁਤ ਹੀ ਵਧੀਆ ਕਿਸੇ ਬਿਮਾਰੀਆਂ ਨੂੰ ਠੀਕ ਕਰਨ ਲਈ ਵਰਤਿਆ ਜਾਂਦਾ ਵਾ। ਮੇਰੇ ਕੋਲ ਇੱਕ ਕਿਤਾਬ ਆ ਬਾਬੇ ਰਾਮਦੇਵ ਦੀ, ਪਤੰਜਲੀ ਵਾਲਿਆਂ ਨੇ ਉਹ ਛਾਪੀ ਆ। ਉਹ ਬੁੱਕ ਦੇ ਵਿੱਚ ਸਪੈਸ਼ਲ ਜੜੀਆਂ ਬੂਟੀਆਂ ਬਾਰੇ ਨੌਲੇਜ ਦਿੱਤੀ ਗਈ ਆ, ਨਾਲ ਫੋਟੋਆਂ ਵੀ ਦਿੱਤੀਆਂ ਗਈਆਂ ਵਾ ਪਲਾਂਟ ਦੀਆਂ, ਹਰਬਲ ਆਯੁਰਵੇਦ ਜਿੰਨੇ ਪਲਾਂਟ ਆ ਉਹਦੀਆਂ ਫੋਟੋਆਂ ਦਿੱਤੀਆਂ ਗਈਆਂ ਵਾ, ਨਾਲ ਉਹਦੇ ਸਾਰੇ ਜੜੀਆਂ ਬੂਟੀਆਂ ਦੇ ਗੁਣ, ਕਿੱਥੋਂ ਮਿਲਦੀ ਆ, ਕਿਵੇਂ ਪੈਦਾ ਹੁੰਦੀ ਆ, ਕਿਹੜੇ ਮੌਸਮ 'ਚ ਪੈਦਾ ਹੁੰਦੀ ਆ, ਸਾਰਿਆਂ ਬਾਰੇ ਦੱਸਿਆ ਗਿਆ ਵਾ। ਵੀਰ ਜੀ, ਉਹ ਮੈਂ ਕਿਤਾਬ ਤੁਹਾਨੂੰ ਦਿਖਾਵਾਂਗਾ ਅੱਜ।
ਫਰੰਟ ਕੈਮਰੇ ਦੇ ਵਿੱਚ ਤੁਹਾਨੂੰ ਥੋੜ੍ਹੀ ਕਿਤਾਬ ਦਿਸਣੀ ਨਹੀਂ, ਮੈਂ ਕੈਮਰਾ ਚੇਂਜ ਕਰਦਾ, ਫਿਰ ਤੁਹਾਨੂੰ ਮੈਂ ਉਸ ਬੁੱਕ ਬਾਰੇ ਦੱਸਦਾ ਵਾਂ। ਉਹਦੇ ਵਿੱਚ ਹੀ ਅਫੀਮ ਦੇ ਪਲਾਂਟ ਬਾਰੇ ਵੀ ਦੱਸਿਆ ਗਿਆ ਵਾ। ਪਤੰਜਲੀ ਦੁਆਰਾ ਇਹ ਛਾਪੀ ਗਈ ਹੈ ਕਿਤਾਬ। ਆਯੁਰਵੇਦ ਜੜੀ ਬੂਟੀ ਰਹੱਸ ਕਿਤਾਬ ਦਾ ਨਾਮ ਆ। ਇਹਦੇ ਵਿੱਚ ਅਫੀਮ ਦੀ ਖੇਤੀ ਬਾਰੇ ਦੱਸਿਆ ਗਿਆ, ਅਫੀਮ ਦੇ ਪਲਾਂਟ ਬਾਰੇ ਦੱਸਿਆ ਗਿਆ ਵਾ, ਕਿਹੜੇ ਜਲਵਾਯੂ 'ਚ ਹੁੰਦੀ ਆ, ਕੀ ਇਹਦੇ ਫਾਇਦੇ ਆ, ਕੀ ਨੁਕਸਾਨ ਆ, ਸਾਰਾ ਕੁਝ ਦੱਸਿਆ ਗਿਆ ਵਾ। ਹਾਂਜੀ ਵੀਰ ਜੀ, ਮੈਂ ਤੁਹਾਨੂੰ ਦਿਖਾਉਣਾ ਵਾ। ਉਸ ਤੋਂ ਪਹਿਲਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਹਰ ਇੱਕ ਵੀਰ ਤੱਕ ਇਹ ਵੀਡੀਓ ਪਹੁੰਚ ਸਕੇ। ਵੀਰ ਜੀ, ਆਹ ਬੁੱਕ ਆ ਉਹ ਆਯੁਰਵੇਦ ਜੜੀ ਬੂਟੀ ਰਹੱਸ, ਇਹ ਪਤੰਜਲੀ ਵਾਲਿਆਂ ਨੇ ਛਾਪੀ ਆ। ਇਹਦੇ ਵਿੱਚ ਸਾਰੀਆਂ ਜੜੀਆਂ ਬੂਟੀਆਂ ਦੇ ਬਾਰੇ ਦੱਸਿਆ ਗਿਆ ਵਾ, ਉਹਨਾਂ ਦੀਆਂ ਫੋਟੋਆਂ ਵੀ ਦਿੱਤੀਆਂ ਗਈਆਂ ਵਾ। ਆਹ ਇਹਦੀ ਸੂਚੀ ਆ। ਆਹ ਦੇਖੋ, 4 ਨੰਬਰ ਤੇ, ਪਹਿਲੇ ਨੰਬਰ ਤੇ ਅੱਕ ਬਾਰੇ ਦੱਸਿਆ ਗਿਆ ਵਾ, 2 ਨੰਬਰ ਤੇ ਅੰਬ ਦੇ ਰੁੱਖ ਬਾਰੇ, 3 ਨੰਬਰ ਤੇ ਬਾਂਸਾ ਬਾਰੇ ਅਤੇ 4 ਨੰਬਰ ਤੇ ਤੁਸੀਂ ਦੇਖ ਰਹੇ ਜਿਵੇਂ ਅਫੀਮ ਬਾਰੇ ਦੱਸਿਆ ਗਿਆ ਵਾ। ਹੁਣ ਤੁਹਾਨੂੰ ਮੈਂ ਅੱਗੇ ਪੇਜ ਕੱਢ ਕੇ ਵਿਖਾਉਣਾ ਵਾ ਕਿ ਅਫੀਮ ਬਾਰੇ ਕੀ ਦੱਸਿਆ ਗਿਆ ਇਸ ਬੁੱਕ ਦੇ ਵਿੱਚ। ਇਹ ਵੀ ਇੱਕ ਸਾਰੀ ਹਰਬਲ ਪਲਾਂਟ ਦੀ ਬੁੱਕ ਆ, ਉਹਦੇ ਵਿੱਚ ਅਫੀਮ ਬਾਰੇ ਜਾਣਕਾਰੀ ਦਿੱਤੀ ਗਈ ਆ। ਕੋਈ ਮੈਂ ਆਪਣੇ ਕੋਲੋਂ ਨਹੀਂ ਕੁਛ ਕਹਿ ਰਿਹਾ, ਇੱਕ ਤੁਹਾਡੇ ਸਾਹਮਣੇ ਸਬੂਤ ਵਜੋਂ ਇੱਕ ਮੈਂ ਬੁੱਕ ਰੱਖੀ ਆ, ਉਹਦੇ ਵਿੱਚ ਸਾਰਾ ਕੁਝ ਦੱਸਿਆ ਵਾ। ਹਾਂਜੀ ਵੀਰ ਜੀ, ਕਲੈਰਿਟੀ ਠੀਕ ਆ ਰਹੀ ਆ? ਹਾਂਜੀ, ਆ ਜੀ ਅਫੀਮ ਬਾਰੇ ਸਾਰਾ ਕੁਝ ਦੱਸਿਆ ਗਿਆ ਵਾ। ਆਹ ਉਹਦੇ ਪਲਾਂਟ ਦੀ, ਅਫੀਮ ਦਾ ਪਲਾਂਟ ਜਿਹੜਾ, ਉਹਦੀ ਤਸਵੀਰ ਦਿੱਤੀ ਗਈ ਆ, ਜਿਵੇਂ ਫੁੱਲ ਖਿੜਦੇ ਆ। ਜਿਸ ਵੀਰ ਨੇ ਸਕਰੀਨਸ਼ਾਟ ਮਾਰਨਾ ਹੋਵੇ, ਉਹ ਮਾਰ ਸਕਦਾ ਵਾ। ਆਹ ਇਹਦੇ ਸਾਰੇ ਫਾਇਦੇ ਦੱਸੇ ਗਏ ਆ, ਇਹਦੇ ਕੀ ਕੀ ਫਾਇਦੇ ਆ। ਪਹਿਲੇ ਨੰਬਰ ਤੇ ਸਿਰ ਪੀੜ ਹੁੰਦੀ ਹੋਵੇ, ਉਹਦੇ ਬਾਰੇ ਦੱਸਿਆ ਗਿਆ ਕਿ 1 ਗ੍ਰਾਮ ਅਫੀਮ ਅਤੇ ਦੋ ਲੌਂਗ ਪੀਸ ਕੇ ਲੇਪ ਕਰਨ ਨਾਲ ਜਿਹੜੀ ਸਰਦੀ ਰੁੱਤ ਦੇ ਵਿੱਚ ਆਪਣੀ ਸਿਰ ਪੀੜ ਹੁੰਦੀ ਆ, ਉਹ ਬਿਲਕੁਲ ਠੀਕ ਹੋ ਜਾਂਦੀ ਆ। ਦੂਜੇ ਨੰਬਰ ਤੇ ਦੱਸਿਆ ਕਿ ਨੇਤਰ ਰੋਗ, ਜੇ ਆਪਣੀ ਅੱਖਾਂ ਦਰਦ ਹੁੰਦੀਆਂ ਹੋਣ ਤੇ ਇਹਦਾ ਅਫੀਮ ਦਾ ਲੇਪ ਕਰਨ ਦੇ ਨਾਲ ਅੱਖਾਂ ਬਿਲਕੁਲ ਠੀਕ ਹੋ ਜਾਂਦੀਆਂ ਵਾ।
ਅੱਗੇ ਦੱਸਿਆ ਕਿ ਵਾਲਾਂ ਵਾਸਤੇ ਵੀ ਦੱਸਿਆ ਵਾ, ਕੇਸ਼, ਹਿੰਦੀ ਦੇ ਵਿੱਚ ਕੇਸ਼ ਕਹਿੰਦੇ ਆ। ਲਿਖਿਆ ਕਿ ਇਹਦੇ ਬੀਜ, ਜਿਹਨੂੰ ਆਪਾਂ ਖਸਖਸ ਕਹਿੰਦੇ ਆ, ਦੁੱਧ ਵਿੱਚ ਪੀਸ ਕੇ ਸਿਰ 'ਤੇ ਲੇਪ ਲਾਉਣ ਨਾਲ ਜਿਹੜੇ ਆਪਣੇ ਸਿਰ ਦੇ ਵਿੱਚ ਫੋੜੇ ਜਾਂ ਕੋਈ ਵੀ ਆ ਸ਼ਿੱਕਰੀ ਵਗੈਰਾ ਹੋ ਜਾਂਦੀ ਆ, ਬਿਲਕੁਲ ਠੀਕ ਹੋ ਜਾਂਦੀ ਆ। ਅੱਗੇ ਲਿਖਿਆ ਦੰਦ ਦਰਦ। ਦੰਦ ਦਰਦ ਵਾਸਤੇ 16 ਮਿਲੀਗ੍ਰਾਮ ਅਫੀਮ, 125 ਮਿਲੀਗ੍ਰਾਮ ਨੌਸ਼ਾਦਰ, ਦੋਨਾਂ ਨੂੰ ਮਿਕਸ ਕਰਕੇ ਦਾੜ੍ਹ ਦੇ ਵਿੱਚ ਰੱਖਣ ਨਾਲ ਦਾੜ੍ਹ ਦੀ ਦਰਦ ਬਿਲਕੁਲ ਠੀਕ ਹੋ ਜਾਂਦੀ ਆ। ਅੱਗੇ ਕੰਨ ਦਰਦ ਵਾਸਤੇ ਬਹੁਤ ਵਧੀਆ ਨੁਸਖਾ ਵਾ ਜਿਹੜਾ, ਜਿਹਦੇ ਵਿੱਚ ਅਫੀਮ ਵਰਤੀ ਜਾਂਦੀ ਆ। ਅਫੀਮ 60 ਮਿਲੀਗ੍ਰਾਮ ਗੁਲਾਬ ਦੇ ਤੇਲ 'ਚ ਮਿਲਾ ਕੇ ਕੰਨ ਵਿੱਚ ਪਾਉਣ ਨਾਲ ਕੰਨ ਦੀ ਦਰਦ ਬਿਲਕੁਲ ਠੀਕ ਹੋ ਜਾਂਦੀ ਆ। ਸਭ ਤੋਂ ਮੇਨ ਵੀਰ ਜੀ, ਆਮ ਤੁਸੀਂ ਦੇਖਿਆ ਹੋਊਗਾ ਕਿ ਜਿਵੇਂ ਕਈ ਵੀਰ ਆ, ਉਹਨਾਂ ਦੇ ਲੀਵਰ ਦੇ ਵਿੱਚ ਗਰਮੀ ਪੈ ਜਾਂਦੀ ਆ ਤੇ ਬਾਰ-ਬਾਰ ਟੋਇਲਟ ਜਾਣਾ ਪੈਂਦਾ ਵਾ। ਆਮ ਹੀ ਸਮੱਸਿਆ ਵੇਖੀ ਜਾਂਦੀ ਆ ਕਿ ਟੋਇਲਟ ਕਈ ਵੀਰ ਬਾਰ-ਬਾਰ ਜਾਂਦੇ ਆ। ਇਸ ਰੋਗ ਤੋਂ ਕਈ ਵੀਰ ਬਹੁਤ ਹੀ ਜ਼ਿਆਦਾ ਪਰੇਸ਼ਾਨ ਆ। ਉਹਦੇ ਵਾਸਤੇ ਵੀ ਅਫੀਮ ਦਾ ਨੁਸਖਾ ਇਹਦੇ ਵਿੱਚ ਦੱਸਿਆ ਵਾ, ਵਰਤਣ ਦੇ ਨਾਲ ਉਸ ਰੋਗ ਨੂੰ ਸੰਗ੍ਰਹਿਣੀ ਰੋਗ ਕਹਿੰਦੇ ਆ, ਬਿਲਕੁਲ ਠੀਕ ਹੋ ਜਾਂਦਾ। ਇਹ ਨੁਸਖਾ ਲਿਖ ਲਓ, ਅਫੀਮ ਔਰ ਬਸ਼ਨਾਗ, ਇਹ ਦੋਵੇਂ 3-3 ਗ੍ਰਾਮ ਲੈਣੇ ਆ। ਲੋਹ ਭਸਮ 250 ਗ੍ਰਾਮ ਔਰ ਅਬਰਕ ਭਸਮ 1.5 ਗ੍ਰਾਮ। ਇਹਨਾਂ ਚਾਰਾਂ ਨੂੰ ਦੁੱਧ ਦੇ ਵਿੱਚ ਘੋਟ ਕੇ 125 ਮਿਲੀਗ੍ਰਾਮ ਦੀਆਂ ਗੋਲੀਆਂ ਬਣਾ ਕੇ ਇੱਕ ਗੋਲੀ ਸਵੇਰੇ ਤੇ ਇੱਕ ਸ਼ਾਮ ਨੂੰ ਖਾਣੀ ਆ। ਇਹਦੇ ਨਾਲ ਸੰਗ੍ਰਹਿਣੀ ਰੋਗ ਬਿਲਕੁਲ ਠੀਕ ਹੋ ਜਾਂਦਾ। ਹਾਂਜੀ ਵੀਰ ਜੀ, ਇਹ ਤੇ ਤੁਹਾਨੂੰ ਸਾਰਿਆਂ ਨੇ ਜੋ ਆਪਾਂ ਦੱਸਿਆ ਕਿ ਅਫੀਮ ਦੇ ਜਿਹੜੇ ਜਿਹੜੇ ਗੁਣ ਆ, ਉਹ ਸਾਰੇ ਦੱਸੇ ਆ। ਇਹ ਇੱਕ ਜੜੀ ਬੂਟੀ ਰਹੱਸੇ ਨਾਂ ਦੀ ਕਿਤਾਬ ਆ, ਪਤੰਜਲੀ ਵੱਲੋਂ ਛਾਪੀ ਗਈ ਹੈ, ਇਹਦੇ ਵਿੱਚ ਦੱਸਿਆ ਗਿਆ ਵਾ। ਹੋਰ ਵੀਰ ਜੀ, ਜੇ ਕਿਸੇ ਨੇ ਕੁਝ ਪੁੱਛਣਾ ਹੋਵੇ ਤੇ ਉਹ ਕਮੈਂਟ ਦੇ ਵਿੱਚ ਪੁੱਛ ਸਕਦਾ ਵਾ। ਜੇ ਕਿਸੇ ਨੂੰ ਇੱਥੇ ਕੋਈ ਡਾਊਟ ਹੋਵੇ, ਉਹ ਵੀ ਕਲੀਅਰ ਕਰ ਸਕਦਾ ਪੁੱਛ ਕੇ।
ਰਾਜ ਹੈਰੀ ਜੀ, ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ ਕੀ ਹਾਲ ਆ? ਸੁਖਵੰਤ ਸੰਧੂ ਜੀ, ਧਰਨ ਪੈਂਦੀ ਆ ਤੇ ਧਰਨ ਇੱਕ ਵਾਰ ਕਿਸੇ ਕੋਲੋਂ ਕਢਵਾ ਲਓ, ਕਢਵਾ ਕੇ ਮੈਨੂੰ ਫੋਨ ਕਰ ਲਿਓ, ਤੁਹਾਨੂੰ ਇਹਦਾ ਇਲਾਜ ਦੱਸ ਦਾਂਗੇ, ਦਵਾਈ ਕੁਛ ਦੱਸਾਂਗੇ ਖਾਣ ਬਾਰੇ, ਉਹ ਖਾ ਲਿਓ, ਬਾਅਦ ਦੇ ਵਿੱਚ ਨਹੀਂ ਪਊਗੀ।